ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਇਨਸਾਨੀਅਤ ਦੇ ਸੇਵਾਦਾਰ ਸੰਸਥਾ ਵੱਲੋਂ ਸ਼ਹਿਰ ਫਿਲੌਰ ਅੰਦਰ 12 ਅਕਤੂਬਰ ਦਿਨ ਐਤਵਾਰ ਨੂੰ ਕਮਿਊਨਿਟੀ ਹਾਲ ਵਿੱਚ ਫਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਸਬੰਧੀ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਪੰਜਾਬ ਦੇ ਮੁੱਖ ਦਫ਼ਤਰ ਪਹੁੰਚ ਕੇ ਇਨਸਾਨੀਅਤ ਦੇ ਸੇਵਾਦਾਰ ਸੰਸਥਾ ਵੱਲੋਂ ਸੱਦਾ ਪੱਤਰ ਦਿੱਤਾ ਗਿਆ। ਇਸ ਫਰੀ ਮੈਡੀਕਲ ਕੈਂਪ ਵਿੱਚ ਦਿਲ, ਦਿਮਾਗ, ਛਾਤੀ, ਰੀੜ੍ਹ ਦੀ ਹੱਡੀ ਦੇ ਮਰੀਜ਼ਾਂ ਦਾ ਮੁਫਤ ਜਾਂਚ ਅਤੇ ਇਲਾਜ ਕੀਤਾ ਜਾਵੇਗਾ। ਇਸ ਦੌਰਾਨ ਲੋੜੀਂਦੇ ਲੈਬ ਟੈਸਟ ਅਤੇ ECG free ਕੀਤੇ ਜਾਣਗੇ। ਲੋੜਵੰਦ ਮਰੀਜ਼ਾਂ ਇਸ ਮੌਕੇ ਦਾ ਲਾਭ ਲੈਣ। ਖੂਨਦਾਨ ਕਰਨ ਦੇ ਇੱਛੁਕ ਵਿਅਕਤੀ ਖੂਨਦਾਨ ਕਰ ਸਕਦੇ ਹਨ। ਖੂਨਦਾਨ ਕਰਨ ਵਾਲੇ ਵਿਅਕਤੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਇਨਸਾਨੀਅਤ ਦੀ ਸੇਵਾਦਾਰ ਸੰਸਥਾ ਵੱਲੋਂ ਤੁਹਾਨੂੰ ਜਿੱਦਾਂ ਪਤਾ ਹੀ ਕਿ ਪਿਛਲੇ ਕਾਫੀ ਟਾਈਮ ਤੋਂ ਸਾਡੀ ਸੰਸਥਾ ਵੱਲੋਂ ਫਿਲੌਰ ਸ਼ਹਿਰ ਦੇ ਵਿੱਚ ਨੇਕ ਉਪਰਾਲੇ ਕੀਤੇ ਜਾਂਦੇ ਆ ਜੀ। ਸਾਡੀ ਸੰਸਥਾ ਵੱਲੋਂ ਫਿਲੌਰ ਦੇ ਵਿੱਚ ਜੀ ਪਹਿਲਾ ਖੂਨਦਾਨ ਕੈਂਪ ਤੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ 12 ਅਕਤੂਬਰ ਨੂੰ 2025 ਨੂੰ ਕਮਿਊਨਿਟੀ ਹਾਲ ਫਿਲੌਰ ਦੇ ਵਿੱਚ ਜੀ। ਇਹਦੇ ਵਿੱਚ ਜਿਹੜਾ ਮੈਡੀਕਲ ਚੈੱਕਅਪ ਦੇ ਲਈ ਸਪੈਸ਼ਲੀ ਡਾਕਟਰ ਫੋਰਟਿਸ ਹਸਪੀਟਲ ਲੁਧਿਆਣੇ ਤੋਂ ਆ ਰਹੇ ਆ ਜੀ। ਇਹਦੇ ਵਿੱਚ ਜਿਹੜੇ ਫ੍ਰੀ ਟੈਸਟ ਕੀਤੇ ਜਾਣਗੇ ਜੀ, ਉਹ ਹੈਗੇ ਜੀ ਬਲੱਡ ਪ੍ਰੈਸ਼ਰ, ਸ਼ੂਗਰ, ECG ਤੇ PFT ਦੇ ਫ੍ਰੀ ਟੈਸਟ ਕੀਤੇ ਜਾਣਗੇ। ਤੇ ਜਿਹੜੇ ਸਪੈਸ਼ਲ ਡਾਕਟਰ ਇੱਥੇ ਆ ਰਹੇ ਨੇ, ਨਿਊਰੋ ਦੇ, ਦਿਮਾਗ ਦੇ, ਚੈਸਟ ਦੇ ਸਪੈਸ਼ਲ ਡਾਕਟਰ ਆ ਰਹੇ, ਰੀੜ੍ਹ ਦੀ ਹੱਡੀ ਸਪੈਸ਼ਲ ਡਾਕਟਰ ਆ ਰਹੇ ਆ ਜੀ। ਤੇ ਫਿਲੌਰ ਸ਼ਹਿਰ ਦੇ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਇੱਥੇ ਆਓ ਤੇ ਇਸ ਕੈਂਪ ਦਾ ਲਾਭ ਚੱਕਿਆ ਜਾਵੇ ਜੀ। ਤੇ ਸਾਰੇ ਸ਼ਹਿਰ ਨੂੰ ਇਹ ਵੀ ਬੇਨਤੀ ਹੈਗੀ ਕਿ ਇੱਥੇ ਆਣ ਕੇ ਖੂਨਦਾਨ ਵੀ ਆਪਣਾ ਜ਼ਰੂਰ ਕਰੋ, ਕਿਉਂਕਿ ਖੂਨਦਾਨ ਜਿਹੜਾ ਮਹਾਦਾਨ ਗਿਣਿਆ ਜਾਂਦਾ ਜੀ। ਇੱਥੇ ਸਾਨੂੰ ਸਭ ਨੂੰ ਲੋੜ ਪੈਂਦੀ ਹੀ ਪੈਂਦੀ ਖੂਨ ਦੇ ਲਈ, ਜਦੋਂ ਆਪਾਂ ਕਿਤੇ ਵੀ ਮੈਡੀਕਲ ਸੇਵਾਵਾਂ 'ਚ ਆਪਾਂ ਜਾਂਦੇ ਹਾਂ। ਤੇ ਜਿਹੜਾ ਵੀ ਇੱਥੇ ਸਾਡਾ ਸੱਜਣ ਉੱਥੇ ਖੂਨਦਾਨ ਕਰੇਗਾ, ਉਹਨਾਂ ਨੂੰ ਸਾਡੇ ਵੱਲੋਂ ਮੈਡੀਕਲ ਵਿੱਚ ਮਤਲਬ ਇੱਕ ਆਪਣਾ ਮੈਡਲ ਦਿੱਤਾ ਜਾਏਗਾ, ਇੱਕ ਸਰਟੀਫਿਕੇਟ ਦਿੱਤਾ ਜਾਏਗਾ ਤੇ ਇੱਕ ਬੈਗ ਦਿੱਤਾ ਜਾਏਗਾ। ਧੰਨਵਾਦ ਜੀ।
ਹਾਂਜੀ, ਸਭ ਨੂੰ ਜੈ ਭੀਮ, ਜੈ ਭਾਰਤ ਜੀ। ਇਨਸਾਨੀਅਤ ਦੇ ਸੇਵਾਦਾਰ ਸੁਸਾਇਟੀ ਜਿਹੜੀ ਫਿਲੌਰ ਦੀ ਪਹਿਲੀ ਜਿਹੜੀ ਸੰਸਥਾ ਜਿਹੜੀ ਇਨਸਾਨੀਅਤ ਦੀ ਭਲਾਈ ਲਈ ਜਿਹੜੀ ਕੰਮ ਕਰ ਰਹੀ ਆ ਔਰ ਇਨਸਾਨੀਅਤ ਦੀ ਭਲਾਈ ਲਈ ਇਹਨਾਂ ਦੇ ਜਿਹੜੇ ਨਿਰੰਤਰ ਜਿਹੜੇ ਸੇਵਾ ਕਾਰਜ ਆ ਉਹ ਚੱਲਦੇ ਰਹਿੰਦੇ ਆ। ਉਸੇ ਲੜੀ ਤਹਿਤ 12 ਤਰੀਕ ਨੂੰ ਜਿਹੜਾ ਹੈਗਾ ਕਮਿਊਨਿਟੀ ਹਾਲ ਫਿਲੌਰ ਵਿਖੇ ਇੱਕ ਖੂਨਦਾਨ ਕੈਂਪ ਤੇ ਮੈਡੀਕਲ ਚੈੱਕਅਪ ਕੈਂਪ ਜਿਹੜਾ ਇਨਸਾਨੀਅਤ ਦੀ ਸੇਵਾਦਾਰ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ, ਜਿਹਦੇ ਵਿੱਚ ਵੱਧ ਤੋਂ ਵੱਧ ਅਪੀਲ ਆ ਕਿ ਜਿਹੜਾ ਖੂਨ ਆ ਉਹਦਾ ਦਾਨ ਕਰੋ, ਕਿਉਂਕਿ ਹਰੇਕ ਚੀਜ਼ ਬਾਕੀ ਜਿਹੜੀ ਉਹ ਬਣਾਈ ਜਾ ਸਕਦੀ ਆ, ਜਿਹੜਾ ਬਲੱਡ ਆ ਉਹ ਨਹੀਂ ਬਣਾਇਆ ਜਾ ਸਕਦਾ। ਉਹ ਜੇ ਕੋਈ ਦਾਨ ਕਰੂਗਾ ਤਦੇ ਉਹ ਕਿਸੇ ਦੀ ਜ਼ਿੰਦਗੀ ਆ ਜਿਹੜੀ ਬਚ ਸਕਦੀ ਆ। ਸੋ ਵੱਧ ਤੋਂ ਵੱਧ ਸਾਰਿਆਂ ਨੂੰ ਬੇਨਤੀ ਆ ਕਿ ਖੂਨਦਾਨ ਕਰੋ। ਜਿਹੜੇ ਖੂਨਦਾਨ ਕਰਨ ਵਾਲੇ ਸਾਡੇ ਸ਼ਖਸੀਅਤਾਂ ਹੋਣਗੀਆਂ, ਉਹਨਾਂ ਨੂੰ ਜਿਹੜਾ ਇਨਸਾਨੀਅਤ ਦੇ ਸੇਵਾਦਾਰ ਸੁਸਾਇਟੀ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਦੇ ਰੂਪ ਦੇ ਵਿੱਚ ਸਰਟੀਫਿਕੇਟ ਕਿੱਟ ਤੇ ਜਿਹੜਾ ਮੈਡਲ ਆ ਉਹ ਦਿੱਤਾ ਜਾਊਗਾ। ਔਰ ਜਿਹੜਾ ਮੈਡੀਕਲ ਚੈੱਕਅਪ ਕੈਂਪ ਆ, ਉਹਦੇ ਵਿੱਚ ਫੋਰਟਿਸ ਹਸਪੀਟਲ ਤੋਂ ਜਿਹੜੇ ਮਾਹਰ ਡਾਕਟਰ ਆ ਰਹੇ ਆ, ਜਿਹਦੇ ਵਿੱਚ ਰੀੜ੍ਹ ਦੀ ਹੱਡੀ ਦੇ ਜਿਹੜੇ ਮਾਹਰ ਡਾਕਟਰ ਆ ਔਰ ਦਿਮਾਗ ਦੇ ਜਿਹੜੇ ਮਾਹਰ ਡਾਕਟਰ ਆ ਔਰ ਜਿਹੜੇ ਛਾਤੀ ਦੇ ਰੋਗਾਂ ਦੇ ਮਾਹਰ ਡਾਕਟਰ ਆ, ਉਹ ਪਹੁੰਚ ਰਹੇ ਆ ਤੇ ਜਿਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਫ੍ਰੀ ਜਿਹੜੇ ਮੈਡੀਕਲ ਟੈਸਟ ਆ ਉਹ ਕੀਤੇ ਜਾ ਰਹੇ ਆ। ਸੋ ਫਿਲੌਰ ਵਾਸੀਆਂ ਨੂੰ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕਾਂ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਇਸ ਕੈਂਪ ਦਾ ਲਾਭ ਉਠਾਓ। ਸਥਾਨ ਹੈਗਾ ਜੀ ਕਮਿਊਨਿਟੀ ਹਾਲ, ਨੇੜੇ ਨਗਰ ਕੌਂਸਲ ਫਿਲੌਰ। ਤਰੀਕ ਹੈਗੀ ਆ ਜੀ 12। ਉਹ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ ਔਰ ਇਨਸਾਨੀਅਤ ਦੀ ਸੇਵਾਦਾਰ ਜਿਹੜੀ ਸੁਸਾਇਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਉਹਦਾ ਮੈਂ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਵੀ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ। ਸੋ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਇੱਦਾਂ ਨਿਰੰਤਰ ਇਹਨਾਂ ਦੀ ਜਿਹੜਾ ਸੇਵਾ ਉਹ ਜਾਰੀ ਰਹੂਗੀ। ਸਾਰਿਆਂ ਦਾ ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।